ਜੋ ਟਾਂਗਰੀ ਦੇ ਹਾਲਾਤ ਨੇ ਬੁਰੇ ਨੇ, ਬੰਨਾਂ ਦੇ ਹਾਲਾਤ ਵੀ ਬੁਰੇ ਨੇ, ਵਿੱਚ ਖਾਰ ਪਏ ਹੋਏ ਨੇ। ਉੱਥੇ ਸੜਕ ਦੇ ਨੇੜੇ ਨੇੜੇ ਤਾਂ ਜ਼ਰੂਰ ਦਿਖਾਇਆ ਜਾਂਦਾ ਥੈਲੇ ਥੁੱਲੇ ਰੱਖ ਕੇ ਵੀ ਗੌਰਮੈਂਟ ਕੰਮ ਕਰ ਰਹੀ ਹੈ, ਤੇ ਜਿਹੜੇ ਅੱਗੇ ਖਾਰ ਪਏ ਨੇ ਉੱਥੇ ਤਾਂ ਕੋਈ ਵੀ ਨਹੀਂ ਜਾਂਦਾ। ਤੇ ਟਾਂਗਰੀ ਸਾਰੀ ਬੀੜ ਦੇ ਵਿੱਚ ਬਲੌਕ ਹੋਈ ਪਈ ਹੈ। ਜੇ ਟਾਂਗਰੀ ਡੂੰਘੀ ਹੋ ਜੇ, ਇਹ ਸਾਡੇ ਇਲਾਕੇ ਨੂੰ ਮਾਰ ਪੈਂਦੀ ਹੀ ਨਹੀਂ। ਜਿਵੇਂ ਘੱਗਰ ਡੂੰਘਾ ਨਾ, ਚਾਲੀ ਫੁੱਟ ਡੂੰਘਾ, ਪੰਜਾਹ ਫੁੱਟ ਡੂੰਘਾ, ਜੇ ਟਾਂਗਰੀ ਐ ਡੂੰਘੀ ਹੋ ਜੇ ਤੇ ਸਾਡੇ ਇਲਾਕੇ ਨੂੰ ਬਿਲਕੁਲ ਵੀ ਮਾਰ ਨਹੀਂ ਪੈਂਦੀ। ਪ੍ਰਸ਼ਾਸਨ ਦੀ ਤਿਆਰੀ ਤਾਂ ਥੈਲੇ ਰੱਖ ਦਿੰਦੇ ਨੇ ਇੱਥੇ ਸੜਕ ਦੇ ਨੇੜੇ ਲਿਆ ਕੇ, ਇਹ ਜਿਹੜੇ ਬੰਨ੍ਹ ਦੇ ਉੱਪਰ, ਤੇ ਪਿੱਛੇ ਜਿਹੜੀ ਕੋਈ ਵੀ ਨਹੀਂ ਦੇਖਦਾ ਜਾ ਕੇ।
Patiala ਪ੍ਰਸ਼ਾਸਨ ਦੇ ਵੱਲੋਂ ਦੇਵੀਗੜ੍ਹ ਤੇ ਪੁਨਰਹੇੜੀ ਦੇ ਪਿੰਡਾਂ ਦੇ ਵਿੱਚ ਅਲਰਟ ਜਾਰੀ ਕਰ ਦਿੱਤਾ ਸੀ। ਕਿਹਾ ਗਿਆ ਕਿ ਟਾਂਗਰੀ ਦਾ ਲੈਵਲ ਵੱਧ ਰਿਹਾ ਹੈ, ਤਾਂ ਤੁਹਾਨੂੰ ਉਸ ਦਰਿਆ ਤੋਂ ਬਚਣ ਦੇ ਲਈ ਜਿਹੜੇ ਦਰਿਆ ਦੇ ਕਿਨਾਰੇ ਪਿੰਡ ਨੇ, ਦਰਿਆ ਦੇ ਕਿਨਾਰੇ ਲੋਕ ਰਹਿੰਦੇ ਨੇ, ਉਹਨਾਂ ਨੂੰ ਅਲਰਟ ਰਹਿਣ ਦੀ ਲੋੜ ਹੈਗੀ ਹੈ। ਤੇ ਇਸ ਵਕਤ ਟਾਂਗਰੀ ਪੁਲ ਦੇ ਉੱਪਰ ਮੌਜੂਦ ਹਾਂ, ਜੋ ਬਿਲਕੁਲ ਦੇਵੀਗੜ੍ਹ ਦੇ ਕਰੀਬ ਆਉਂਦਾ ਹੈਗਾ ਔਰ ਇਸ ਨੂੰ ਟਾਂਗਰੀ ਪੁਲ ਕਿਹਾ ਜਾਂਦਾ ਹੈਗਾ। ਤਾਂ ਇਸ ਵਕਤ ਤੁਸੀਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੈਗੇ ਹੋ, ਰੋਡ ਜਗੀਰਾ ਇਹ ਪਿੰਡ ਹੈਗਾ ਔਰ ਉਸਦੀ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਕਿਵੇਂ ਟਾਂਗਰੀ ਨਦੀ ਜਿਹੜਾ ਜਿਹੜਾ ਟਾਂਗਰੀ ਦਰਿਆ ਹੈਗਾ ਉਹ ਆ ਰਿਹਾ ਹੈਗਾ ਇੱਕ ਪਾਸੇ ਤੋਂ, ਔਰ ਕਈ ਥਾਵਾਂ ਦੇ ਉੱਪਰ ਕਿਉਂਕਿ ਹਲੇ ਇਸ ਦਾ ਜੋ ਲੈਵਲ ਹੈ ਉਹ ਸਾਢੇ ਨੌ ਫੁੱਟ ਦੇ ਕਰੀਬ ਹੈਗਾ, ਤਾਂ ਇਸ ਲੈਵਲ ਤੋਂ ਹਲੇ ਤੱਕ ਦਸ ਫੁੱਟ ਦੇ ਲੈਵਲ ਤੋਂ ਥੱਲੇ ਹੈ, ਤਾਂ ਹਲੇ ਸਥਿਤੀ ਜਿਹੜੀ ਹੈ ਉਹ ਕੋਈ ਡਰਨ ਵਾਲੀ ਨਹੀਂ ਹੈਗੀ ਹੈ ਜਾਂ ਕਿਸੇ ਤਰੀਕੇ ਦੀ ਨਾਲ ਕੋਈ ਨੁਕਸਾਨ ਨਹੀਂ ਹੈਗਾ। ਲੇਕਿਨ ਫਿਰ ਵੀ ਸਾਨੂੰ ਅਲਰਟ ਰਹਿਣ ਦੀ ਲੋੜ ਹੈ, ਕਿਉਂਕਿ ਇਸ ਤਰੀਕੇ ਦੇ ਨਾਲ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਕਿਉਂਕਿ ਇਹ ਜਿਹੜੇ ਖੇਤ, ਇੱਕ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦਾ, ਜਿਹੜੇ ਖੇਤ ਤੁਹਾਨੂੰ ਨਜ਼ਰ ਆਉਣਗੇ ਇਹ ਖੇਤ ਸਾਰੇ ਪਟਿਆਲੇ ਦੀ ਹੱਦ ਦੇ ਵਿੱਚ ਆਉਂਦੇ ਨੇ। ਤਾਂ ਦੂਸਰੇ ਪਾਸੇ ਕਿ ਜੋ ਨਾਲ ਲੱਗਦੀ ਹੈ, ਜਿੱਥੇ ਬੰਨ ਨਹੀਂ ਬਣੇ ਹੋਏ ਜਾਂ ਜਿੱਥੇ ਉੱਚਾ ਪਾਸਾ ਨਹੀਂ ਹੈਗਾ ਟਾਂਗਰੀ ਦਰਿਆ ਦੇ ਨਾਲ, ਤਾਂ ਉਸ ਥਾਂ ਦੇ ਉੱਪਰ ਪਾਣੀ ਜ਼ਰੂਰ ਵੜਿਆ ਹੈਗਾ। ਤੇ ਇੱਕ ਪਾਸਾ ਤੁਹਾਨੂੰ ਇਹ ਨਜ਼ਰ ਆ ਰਿਹਾ ਹੋਵੇਗਾ ਜਿੱਥੇ ਇਹ ਟਾਂਗਰੀ ਦਾ ਜਿਹੜਾ ਦਰਿਆ ਵਹਿ ਰਿਹਾ ਸੀ, ਤਾਂ ਉਹਦੇ ਨਾਲ ਜਿਹੜੀ ਜਗ੍ਹਾ ਹੈਗੀ ਹੈ ਤਾਂ ਉਹ ਉਸ ਥਾਂ ਦੇ ਉੱਪਰ ਪਾਣੀ ਜ਼ਰੂਰ ਕਿਤੇ ਨਾ ਕਿਤੇ ਵੜਿਆ ਹੈਗਾ। ਔਰ ਜਿਸ ਪੁਲ ਤੇ ਮੈਂ ਖੜਾ, ਕਿਉਂਕਿ ਇਹ Patiala ਦੀ ਹੱਦ ਹੈ ਔਰ Patiala ਦੀ ਹੱਦ ਤੋਂ ਬਾਅਦ ਇਹ ਹਰਿਆਣਾ ਦੇ ਵਿੱਚ ਜੋ ਯਾਨੀ ਕਿ ਪੰਜਾਬ ਦੀ ਹੱਦ ਹੈ, ਔਰ ਪੰਜਾਬ ਦੀ ਹੱਦ ਤੋਂ ਬਾਅਦ ਹਰਿਆਣਾ ਦੇ ਵਿੱਚ ਇਹ ਦਾਖਲ ਹੋ ਜਾਂਦਾ ਹੈਗਾ ਔਰ ਅੱਗੇ ਜਾ ਕੇ ਮਾਰਕੰਡਾ ਦਰਿਆ ਦੇ ਨਾਲ ਜਿਹੜਾ ਉਹ ਮਿਲਦਾ ਹੋਇਆ ਇਹ ਹਰਿਆਣਾ ਦੇ ਵੱਲ ਨਿਕਲ ਜਾਂਦਾ ਹੈ। ਤਾਂ ਇਸ ਵਕਤ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਉਹਨਾਂ ਲੋਕਾਂ ਨੂੰ ਖਾਸ ਤੌਰ ਤੇ ਦੇਖੋ, ਪਾਣੀ ਦਾ ਜਿਹੜਾ ਲੈਵਲ ਹੈ ਉਹ ਬਿਲਕੁਲ ਸਥਾਈ ਹੈ, ਉਸ ਦੇ ਵਿੱਚ ਘਬਰਾਉਣ ਦੀ ਕੋਈ ਲੋੜ ਨਹੀਂ। ਲੇਕਿਨ ਜੋ ਕਿਨਾਰੇ ਨੇ, ਯਾਨੀ ਕਿ ਕਿਨਾਰਿਆਂ ਦੇ ਜੋ ਦਰਿਆ ਦੇ ਕਿਨਾਰੇ ਜੋ ਲੋਕ ਰਹਿੰਦੇ ਨੇ, ਜੋ ਪਿੰਡਾਂ ਵਾਲੇ ਰਹਿੰਦੇ ਨੇ, ਜਿਨ੍ਹਾਂ ਦੇ ਖੇਤ ਨੇ, ਉਹਨਾਂ ਨੂੰ ਜ਼ਰੂਰ ਅਲਰਟ ਰਹਿਣ ਦੀ ਲੋੜ ਹੈਗੀ ਹੈ, ਕਿਉਂਕਿ ਜਦੋਂ ਇਹ ਖੁਰਨਾ ਸ਼ੁਰੂ ਹੋ ਜਾਂਦਾ ਤਾਂ ਖੁਰਦੇ ਖੁਰਦੇ ਪਾਣੀ ਜਿਹੜਾ ਉਹ ਤੁਹਾਡੇ ਖੇਤਾਂ ਦੇ ਵਿੱਚ ਆ ਜਾਂਦਾ ਹੈਗਾ, ਤਾਂ ਉਹ ਕਿਤੇ ਨਾ ਕਿਤੇ ਨੁਕਸਾਨ ਜ਼ਰੂਰ ਹੁੰਦਾ। ਤਾਂ ਇਸ ਵਕਤ ਇਹ ਤਸਵੀਰਾਂ ਜਿਹੜੀਆਂ ਤੁਸੀਂ ਵੇਖ ਸਕਦੇ ਹੋ ਕਿ ਆਸ-ਪਾਸ ਜ਼ਰੂਰ ਖੇਤ ਨੇ ਔਰ ਇੱਥੋਂ ਦੇਵੀਗੜ੍ਹ ਜਿਹੜਾ ਉਹ ਸ਼ੁਰੂ ਹੋ ਜਾਂਦਾ, ਦੇਵੀਗੜ੍ਹ ਦਾ ਇਲਾਕਾ ਆ ਜਾਂਦਾ, ਪੁਨਰਹੇੜੀ ਆ ਜਾਂਦਾ ਹੈਗਾ, ਪਟਿਆਲੇ ਵੱਲ ਨਿਕਲ ਜਾਂਦਾ ਹੈਗਾ, ਭੇਵਾ ਨਿਕਲਦਾ ਹੈਗਾ। ਤਾਂ ਇਹ ਜਿਹੜੀ ਸੜਕ ਹੈ ਉਹ ਤੁਸੀਂ ਵੇਖ, ਇਹ ਜਿਹੜੀ ਤੁਸੀਂ ਦਰਿਆ ਦੇਖ ਦੇਖ ਰਹੇ ਹੋ, ਕਿਉਂਕਿ ਹਾਲੇ ਇਸਦਾ ਫਲੋ ਵੀ ਜਿਹੜਾ ਉਹ ਘੱਟ ਨਜ਼ਰ ਆ ਰਿਹਾ। ਤਾਂ ਦੂਸਰੇ ਪਾਸੇ ਇਹ ਵੀ ਉਮੀਦ ਹੈ ਕਿ ਇਹ ਪਾਣੀ ਦਾ ਹੋਰ ਲੈਵਲ ਜਿਹੜਾ ਉਹ ਥੱਲੇ ਘਟ ਸਕਦਾ, ਕਿਉਂਕਿ ਇੰਨੇ ਦਿਨ ਤੋਂ ਜਦੋਂ ਵੇਖਿਆ ਜਾ ਰਿਹਾ ਸੀ ਤਾਂ ਅੱਠ ਦੇ ਕਰੀਬ ਜਿਹੜਾ ਉਹ ਪਹੁੰਚ ਰਿਹਾ ਸੀ, ਲੇਕਿਨ ਹੁਣ ਸਾਢੇ ਨੌ ਤੱਕ ਪਹੁੰਚ ਗਿਆ। ਤਾਂ ਉਸ ਤੋਂ ਬਾਅਦ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਘਬਰਾਹਟ ਦੇ ਘੇਰੇ ਦੇ ਵਿੱਚ ਵੀ ਆ ਜਾਂਦੀਆਂ ਨੇ। ਹਾਲਾਂਕਿ ਪ੍ਰਸ਼ਾਸਨ ਨੂੰ ਇਹ ਉਮੀਦ ਸੀ ਕਿ ਰਾਤ ਨੂੰ ਜਿਹੜਾ ਇਹ ਲੈਵਲ ਵੱਧ ਸਕਦਾ ਹੈਗਾ ਜਾਂ ਰਾਤ ਨੂੰ ਕਿਤੇ ਨਾ ਕਿਤੇ ਸ਼ੰਕਾ ਸੀ ਕਿ ਇਹ ਪਾਣੀ ਦਾ ਲੈਵਲ ਵੱਧ ਸਕਦਾ, ਲੇਕਿਨ ਪਾਣੀ ਦਾ ਲੈਵਲ ਪਿਛਲੇ ਕਈ ਘੰਟਿਆਂ ਤੋਂ ਜਿਹੜਾ ਬਿਲਕੁਲ ਬਰਾਬਰ ਚੱਲ ਰਿਹਾ ਹੈਗਾ। ਤਾਂ ਇਸ ਵਕਤ ਇਹ ਤਸਵੀਰ ਹੈ ਜੋ ਤੁਸੀਂ ਵੇਖ ਪਾ ਰਹੇ ਹੋ ਕਿ ਜਿੱਥੇ ਬੰਨ ਨਹੀਂ ਬਣਿਆ ਹੋਇਆ ਜਾਂ ਜਿੱਥੇ ਕਿਨਾਰਾ ਵੱਡਾ ਨਹੀਂ ਹੈਗਾ, ਤਾਂ ਉਸ ਥਾਂ ਦੇ ਉੱਪਰ ਜ਼ਰੂਰ ਪਾਣੀ ਜਿਹੜਾ ਇਸ ਟਾਂਗਰੀ ਨਦੀ ਦਾ ਫੈਲ ਰਿਹਾ। ਲੇਕਿਨ ਇੱਕ ਪਾਸੇ ਇਹ ਖੇਤ ਵੀ ਤੁਹਾਨੂੰ ਨਜ਼ਰ ਆ ਰਹੇ ਨੇ ਜੋ ਬਿਲਕੁਲ ਟਾਂਗਰੀ ਨਦੀ ਦੇ ਨਾਲ ਪੈਂਦੇ ਨੇ, ਕਿਉਂਕਿ ਇਸ ਵਕਤ ਫਸਲ ਝੋਨੇ ਦੀ ਲੱਗੀ ਹੋਈ ਹੈ। ਔਰ ਹਾਲਾਂਕਿ ਜੋ ਸੰਤਾਪ ਪੰਜਾਬ ਝੇਲ ਰਿਹਾ ਹੈਗਾ ਇਸ ਵਕਤ, ਪੰਜਾਬ ਦੇ ਦੋ ਖੇਤਰ ਮਾਲਵਾ ਤੇ ਜਿਹੜਾ ਦੁਆਬਾ ਉਹ ਇਸ ਵਕਤ ਇਸ ਪਾਣੀ ਦੀ ਮਾਰ ਦੇ ਵਿੱਚ ਹੈ। ਤਾਂ ਦੂਸਰੇ ਪਾਸੇ ਮਾਲਵਈਆਂ ਦੇ ਮਨ ਦੇ ਵਿੱਚ ਡਰ ਜ਼ਰੂਰ ਹੈ, ਮਾਲਵੇ ਖੇਤਰ ਦੇ ਲੋਕਾਂ ਦੇ ਵਿੱਚ ਡਰ ਜ਼ਰੂਰ ਹੈ ਕਿ ਮਾਲਵੇ ਦੇ ਵਿੱਚ ਵੀ ਕਿਤੇ ਨਾ ਕਿਤੇ ਪਾਣੀ ਨਾ ਆ ਜਾਵੇ। ਤਾਂ ਅਲਰਟ ਜ਼ਰੂਰ ਚਾਲੂ ਹੋਇਆ, ਅਲਰਟ ਜ਼ਰੂਰ ਜਾਰੀ ਹੋਇਆ, ਕਿਉਂਕਿ ਮਾਲਵੇ ਦੀ ਸ਼ੁਰੂਆਤ ਜਿੱਥੋਂ ਨਦੀਆਂ ਦੀ ਹੋਣੀ ਹੈ ਉਹ ਸਭ ਤੋਂ ਪਹਿਲਾਂ ਜਿਹੜਾ ਉਹ Patiala ਪੈਂਦਾ ਹੈਗਾ।
ਸਰ, ਇਸ ਟਾਈਮ ਤਾਂ ਪਾਣੀ ਠੀਕ ਹੈ, ਕੋਈ ਜ਼ਿਆਦਾ ਨਹੀਂ ਆਇਆ ਹੈਗਾ। ਤੇ ਜੋ ਟਾਂਗਰੀ ਦੇ ਹਾਲਾਤ ਨੇ ਬੁਰੇ ਨੇ, ਬੰਨਾਂ ਦੇ ਹਾਲਾਤ ਵੀ ਬੁਰੇ ਨੇ, ਵਿੱਚ ਖਾਰ ਪਏ ਹੋਏ ਨੇ। ਉੱਥੇ ਸੜਕ ਦੇ ਨੇੜੇ ਨੇੜੇ ਤਾਂ ਜ਼ਰੂਰ ਦਿਖਾਇਆ ਜਾਂਦਾ ਥੈਲੇ ਥੁੱਲੇ ਰੱਖ ਕੇ ਵੀ ਗੌਰਮੈਂਟ ਕੰਮ ਕਰ ਰਹੀ ਹੈ, ਤੇ ਜਿਹੜੇ ਅੱਗੇ ਖਾਰ ਪਏ ਨੇ ਉੱਥੇ ਤਾਂ ਕੋਈ ਵੀ ਨਹੀਂ ਜਾਂਦਾ। ਸਪੋਜ਼ ਕਿ ਸੜਕ ਤੋਂ ਅੱਧਾ ਕਿਲੋਮੀਟਰ ਜਾਂ ਕਿਲੋਮੀਟਰ ਤੋਂ ਅੱਗੇ ਕੋਈ ਨਹੀਂ ਜਾਂਦਾ। ਤੇ ਟਾਂਗਰੀ ਸਾਰੀ ਬੀੜ ਦੇ ਵਿੱਚ ਬਲੌਕ ਹੋਈ ਪਈ ਹੈ। ਜੇ ਟਾਂਗਰੀ ਡੂੰਘੀ ਹੋ ਜੇ, ਇਹ ਸਾਡੇ ਇਲਾਕੇ ਨੂੰ ਮਾਰ ਪੈਂਦੀ ਹੀ ਨਹੀਂ। ਜਿਵੇਂ ਘੱਗਰ ਡੂੰਘਾ ਨਾ, ਚਾਲੀ ਫੁੱਟ ਡੂੰਘਾ, ਪੰਜਾਹ ਫੁੱਟ ਡੂੰਘਾ, ਜੇ ਟਾਂਗਰੀ ਐ ਡੂੰਘੀ ਹੋ ਜੇ ਤੇ ਸਾਡੇ ਇਲਾਕੇ ਨੂੰ ਬਿਲਕੁਲ ਵੀ ਮਾਰ ਨਹੀਂ ਪੈਂਦੀ। ਤੇ ਇਹ ਸਾਰੀ ਜਿਹੜੀ ਮਾਰ ਪੈ ਰਹੀ ਹੈ ਸਾਨੂੰ ਹਰ ਸਾਲ, ਅਸੀਂ ਤਾਂ ਸਾਡੀ ਏਜ ਹੁਣ ਮੇਰੀ ਤਕਰੀਬਨ ਪੰਜਾਹ ਸਾਲ ਹੋ ਗਈ ਜਦੋਂ ਦੀ ਮੈਂ ਸੁਰਤ ਸੰਭਾਲੀ ਆ, ਸਾਨੂੰ ਟਾਂਗਰੀ ਤੇ ਘੱਗਰ ਹੀ ਹਮੇਸ਼ਾ ਡੋਬੇ 'ਚ ਲਿਆ ਰਹੇ ਨੇ, ਮਾਰ ਪੈਂਦੀ ਹੈ।
ਕਿੰਨੇ ਪਿੰਡ ਪੈਂਦੇ ਨੇ ਜੀ ਆਸਾ ਕਿੰਨੇ ਜਿਹੜੇ ਡੁੱਬਦੇ ਨੇ?
ਮਾਲਵਿੰਦਰ ਜੀ, ਕੀ
ਇਹ ਸਾਰਾ ਤਕਰੀਬਨ ਜਿਹੜਾ ਘੱਗਰ ਤੋਂ ਇੱਧਰ ਇੱਧਰ ਏਰੀਆ ਸਾਰਾ ਮਾਰ ਦੇ ਵਿੱਚ ਹੈ ਜੀ। ਸਾਡਾ ਤਾਂ ਫਲੱਡ ਏਰੀਆ 'ਚ ਮਸ਼ਹੂਰ ਹੈ ਪਿੰਡ।
ਸਰਕਾਰ ਦੀ ਜਾਂ ਪ੍ਰਸ਼ਾਸਨ ਦੀ ਤਿਆਰੀ ਨੂੰ ਕਿੱਦਾਂ ਵੇਖਦੇ ਹੋ?
ਪ੍ਰਸ਼ਾਸਨ ਦੀ ਤਿਆਰੀ ਤਾਂ ਥੈਲੇ ਰੱਖ ਦਿੰਦੇ ਨੇ ਇੱਥੇ ਸੜਕ ਦੇ ਨੇੜੇ ਲਿਆ ਕੇ, ਇਹ ਜਿਹੜੇ ਬੰਨ੍ਹ ਦੇ ਉੱਪਰ, ਤੇ ਪਿੱਛੇ ਜਿਹੜੀ ਕੋਈ ਵੀ ਨਹੀਂ ਦੇਖਦਾ ਜਾ ਕੇ, ਸਾਰੀ ਟਾਂਗਰੀ ਬੀੜ
ਤੁਹਾਡਾ ਕੋਈ ਕੋਈ ਵਿਧਾਇਕ, ਕੋਈ ਮੰਤਰੀ, ਕੋਈ ਹੋਰ ਬੰਦਾ ਖੜਦਾ ਜੀ?
ਤੁਹਾਡਾ ਕਹਿਣ ਦਾ
ਨਹੀਂ। ਚਲੋ ਆਉਂਦੇ ਤਾਂ ਹੈਗੇ ਨੇ, ਗੇੜਾ ਮਾਰ ਕੇ ਚਲੇ ਜਾਂਦੇ ਨੇ। ਜਿਹੜਾ ਸਾਰਾ ਬੀੜ ਹੈ ਬਲੌਕ ਹੋਇਆ ਪਿਆ, ਟਾਂਗਰੀ ਨਦੀ ਤੇ ਵਹਾਵ ਹੈ ਜਿਹੜਾ ਬੀੜ ਦੇ ਵਿੱਚ ਨੂੰ ਜਾ ਰਿਹਾ ਰੌੜ ਜਗੀਰ ਤੋਂ ਹੀ, ਤੇ ਉਹ ਸਾਰਾ ਬਲੌਕ ਹੋਇਆ ਪਿਆ। ਉੱਥੇ ਤਾਂ ਜੇ ਤੁਸੀਂ ਕਹੋ ਵੀ ਇੱਕ ਨਹਿਰ ਦਾ ਪਾਣੀ ਨਹੀਂ ਨਿਕਲਦਾ, ਦਰਿਆ ਦਾ ਪਾਣੀ ਤਾਂ ਕਿੱਥੇ ਨਿਕਲ ਜੂਗਾ?
ਕਹਿਣ ਦਾ ਭਾਵ ਹੈ ਜਿਹੜੇ
ਤੇ ਇਹ ਫਿਰ ਓਵਰਫਲੋ ਹੋ ਕੇ ਫਸਲਾਂ ਹੀ ਨੂੰ ਮਾਰ ਕਰਨਾ, ਜਦੋਂ ਪਾਣੀ ਦਾ ਨਿਕਾਸ ਹੀ ਨਹੀਂ ਹੈਗਾ, ਡੂੰਘੀ ਨਹੀਂ ਹੈਗੀ। ਜੇ ਘੱਟੋ ਘੱਟ ਚਾਲੀ ਫੁੱਟ ਡੂੰਘੀ ਟਾਂਗਰੀ ਕੀਤੀ ਜਾਵੇ ਤਾਂ ਇਹ ਬਿਲਕੁਲ ਵੀ ਮਾਰ ਸਾਨੂੰ ਜ਼ਿਮੀਂਦਾਰ ਨੂੰ ਪਈ ਨਾ। ਅਸੀਂ ਤਾਂ ਸਦਾ ਦੇ ਮਾਰੂ ਇਲਾਕਾ ਸਾਡਾ ਗਿਣਿਆ ਜਾਂਦਾ, ਇਸੇ ਕਰਕੇ ਗਿਣਿਆ ਜਾਂਦਾ ਟਾਂਗਰੀ ਤੇ ਜਿਹੜਾ ਆਪਣਾ ਘੱਗਰ ਹੈ, ਇਹ ਸਾਨੂੰ ਹਰ ਸਾਲ ਮਾਰਦਾ। ਜੂਨ ਦੇ ਮੇਰੇ ਖਿਆਲ ਭਰੇ ਪਏ ਨੇ, ਇੱਥੇ ਹੀ ਪਏ ਨੇ, ਇਹਨਾਂ ਚੋਂ ਇੱਕ ਵੀ ਥੈਲਾ ਨਹੀਂ ਚੱਕਿਆ। ਤੇ ਜਿਹੜੇ ਖਾਰ ਪਏ ਨੇ ਅੱਗੇ, ਉੱਥੇ ਤਾਂ ਕੋਈ ਪਹੁੰਚਦਾ ਵੀ ਨਹੀਂ ਹੈਗਾ।
ਇਹ ਲੋਕ ਦਿਖਾਵੇ ਲਈ ਰੱਖੇ ਨੇ ਸੜਕ ਦੇ ਨੇੜੇ, ਤੇ ਇੱਕ ਕਿਲੋਮੀਟਰ ਤੋਂ ਅੱਗੇ ਜਾ ਕੇ ਕੋਈ ਵੀ ਨਹੀਂ ਅੱਗੇ ਕੋਈ ਕਾਰਵਾਈ ਕਰਦਾ।
ਮਤਲਬ ਮਾਰ ਆ ਜਿਹੜੀ ਉੱਧਰੋਂ ਪਹਿਲਾਂ ਪੈਂਦੀ ਆ।
ਪਾਣੀ ਪਿੱਛੋਂ ਆਣਾ, ਐਸੋਂ ਬਾਅਦ ਚ ਆਣਾ।
ਠੀਕ ਹੈ।
ਜਿਹੜੀ ਬੀੜ ਦੇ ਵਿੱਚ ਜਿਹੜਾ ਬਲੌਕ ਹੋਇਆ ਪਿਆ ਸਾਰਾ ਟਾਂਗਰੀ ਤੇ, ਉੱਥੇ ਦਾ ਮੈਂ ਤੁਹਾਨੂੰ ਦੱਸਿਆ ਵੀ ਇੱਕ ਸੂਏ ਦਾ ਪਾਣੀ, ਨਹਿਰ ਦਾ ਪਾਣੀ ਕਿੰਨਾ ਕੁ ਹੁੰਦਾ, ਜਿਹੜਾ ਰਜਵਾਹੇ ਦਾ ਪਾਣੀ ਉਹ ਨਹੀਂ ਨਿਕਲਦਾ। ਟਾਂਗਰੀ ਦਾ ਪਾਣੀ ਤਾਂ ਫਿਰ ਖੇਤਾਂ 'ਚ ਓਵਰਫਲੋ ਕੇ ਆਣਾ ਹੋੜ ਕੇ ਆਣਾ ਹੀ ਆ। ਹੁਣ ਵੀ ਸਾਡਾ ਜਿਹੜਾ ਦੁੱਧਣਾ ਵਾਲੀ ਗੁੱਜਣ ਦੁੱਧਣਾ ਦੁੱਧਣਾ ਡਰੇਨ ਨਿਕਲੀ ਆ, ਉਹ ਇੱਧਰ ਸਾਡੇ ਖੇਤਾਂ ਵਿੱਚ ਗਿਰਦੀ, ਉਹ ਟਾਂਗਰੀ ਦੇ ਵਿੱਚ ਨਹੀਂ ਸੁੱਟੀ। ਤੇ ਇਸ ਕਰਕੇ ਉਹ ਜਿਹੜਾ ਸਾਰਾ ਪਾਣੀ ਆ ਸਾਡੇ ਖੇਤਾਂ ਨੂੰ, ਹੁਣ ਵੀ ਮੈਂ ਆ ਕੇ ਤੁਸੀਂ ਮੇਰੇ ਨਾਲ ਮੌਕਾ ਦੇਖ ਲਓ, ਹੁਣ ਵੀ ਸਾਡੇ ਖੇਤਾਂ 'ਚ ਮਾਰ ਕੀਤੀ ਵੀ ਆ ਉਹ ਡਰੇਨ ਦੇ ਪਾਣੀ ਨੇ ਵੀ, ਜਿਹੜੀ ਗੁੱਜਰਾਂ ਦੁੱਧਣ ਤੋਂ ਨਿਕਲੀ ਆ।
ਹੁਣ ਵੀ ਪਾਣੀ ਆਇਆ ਹੋਇਆ।
ਹਾਂਜੀ, ਹੁਣ ਪਾਣੀ ਚੱਲ ਰਿਹਾ ਤੇ ਉੱਥੇ ਸਾਰੀ ਜਿਹੜੀ ਜਿੱਥੇ ਪਾਣੀ ਵੜ ਗਿਆ ਡਰੇਨ ਦਾ, ਉਹ ਸਾਰੀ ਸਾਰੀ ਤਬਾਹ ਹੋਈ ਵੀ ਹੈ ਫਸਲ।
ਤਾਂ ਇਸ ਵਕਤ Patiala ਦੀ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ, ਇਹ ਟਾਂਗਰੀ ਪੁਲ ਦੀ ਇਹ ਤਸਵੀਰ ਤੁਹਾਡੇ ਤੱਕ ਸਾਂਝੀ ਕਰ ਰਹੇ ਸੀ ਕਿ ਇਸ ਵਕਤ ਸਥਿਤੀ ਬਿਲਕੁਲ ਸਹੀ ਹੈ, ਕੋਈ ਘਬਰਾਉਣ ਦੀ ਲੋੜ ਨਹੀਂ, ਲੋਕਾਂ ਨੂੰ ਸਮਝਣ ਦੀ ਲੋੜ ਹੈ, ਪੈਨਿਕ ਕ੍ਰੀਏਟ ਕਰਨ ਦੀ ਲੋੜ ਨਹੀਂ ਔਰ ਖਾਸ ਤੌਰ ਦੇ ਉੱਪਰ ਅਫਵਾਹਾਂ ਤੋਂ ਬਚਣ ਦੀ ਲੋੜ ਹੈ। ਜੇਕਰ ਕੋਈ ਅਫਵਾਹ ਉਡਾਉਂਦਾ ਤਾਂ ਉਸ ਦੀ ਜਾਣਕਾਰੀ ਤੁਸੀਂ ਪ੍ਰਸ਼ਾਸਨ ਨੂੰ ਜ਼ਰੂਰ ਦਿਓ ਕਿ ਅਜਿਹੇ ਵਿਅਕਤੀ ਦੇ ਉੱਪਰ ਕਾਰਵਾਈ ਹੋ ਸਕੇ ਜੋ ਮਾਹੌਲ ਖਰਾਬ ਕਰਨ ਦੀ ਜਾਂ ਲੋਕਾਂ ਦੇ ਮਨ ਦੇ ਵਿੱਚ ਡਰ ਪਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਕਿਉਂਕਿ ਇਸ ਵਕਤ ਜੋ ਗਰਾਊਂਡ ਜ਼ੀਰੋ ਦੇ ਉੱਪਰ PTC News ਦੀ ਟੀਮ ਪਹੁੰਚੀ ਹੋਈ ਹੈ, ਹਰ ਇੱਕ ਪਲ ਪਲ ਦੀ ਖਬਰ ਤੁਹਾਡੇ ਤੱਕ ਜਿਹੜੀ ਉਹ ਪਹੁੰਚਾਈ ਜਾ ਰਹੀ ਹੈ। ਕੈਮਰਾ ਪਰਸਨ ਰਵੀ ਜੱਪਲ ਦੇ ਨਾਲ ਦਮਪ੍ਰੀਤ ਸਿੰਘ, PTC News, Patiala, ਟਾਂਗਰੀ ਨਹਿਰ।